ਭਾਗ ਗਿਆਰ੍ਹਵਾਂ, ਸਰਬਜੀਤ ਸੰਗਰੂਰਵੀ ਦੀ ਕਹਾਣੀ ਟਾਇਮ ਪਾਸ। ਤੂੰ ਉਸ ਨਾਲ ਬੇਸ਼ੱਕ ਟਾਇਮ ਪਾਸ ਕਰਨ ਬਾਰੇ ਸੋਚ, ਪਰ ਜੀਵਨ ਸਾਥਣ ਨਹੀਂ, ਕਿਉਂਕਿ ਮੈਂ ਇਸ ਬਾਰੇ ਸਭ ਕੁਝ ਜਾਣਦਾ ਹਾਂ। ਇਹ ਪੈਸੇ ਲਈ ਹਰ ਤਰ੍ਹਾਂ ਦਾ ਨਜਾਇਜ਼ ਕੰਮ ਕਰ ਸਕਦੀ ਹੈ। ਮੈਂ ਤੈਨੂੰ ਇੱਕ ਸ਼ਰਤ 'ਤੇ ਇਸ ਬਾਰੇ ਸਾਰੀਆਂ ਗੱਲਾਂ ਦੱਸਾਂਗਾ, ਪਰ ਤੂੰ ਕਿਸੇ ਅੱਗੇ ਗੱਲ ਨਹੀਂ ਕਰੇਗਾ। ਤੂੰ ਆਪਣੇ ਪੱਧਰ 'ਤੇ ਪੜਤਾਲ ਕਰ ਸਕਦਾ ਹੈ, ਉਸ ਵਕੀਲ ਕੋਲ ਜਾ ਕੇ ਜਿਸ ਕੋਲ ਇਹਨਾਂ ਦਾ ਕੇਸ ਚੱਲਦਾ ਹੈ। ਤੇਰੇ ਵਾਂਗ ਮੈਂ ਵੀ ਇਸ ਦੇ ਪਿਆਰ ਜਾਲ 'ਚ ਫਸ ਗਿਆ ਸੀ। ਜਦ ਮੈਂ ਇਸ ਨੂੰ ਵਿਆਹ ਕਰਾਉਣ ਲਈ ਕਿਹਾ ਤਾਂ ਇਹ ਕਹਿਣ ਲੱਗੀ ਕਿ ਮੈਂ ਵਿਆਹ ਤਾਂ ਕਰਾ ਲਵਾਂਗੀ, ਪਰ ਕਿਸੇ ਰਿਸ਼ਤੇਦਾਰ ਨੂੰ ਨਹੀਂ ਸੱਦਣਾ, ਬਸ ਦੋ ਚਾਰ ਮੈਂਬਰ ਹੀ ਹੋਣਗੇ। ਫਿਰ ਮੈਨੂੰ ਇਸ ਦੀਆਂ ਗੱਲਾਂ 'ਤੇ ਸ਼ੱਕ ਹੋਇਆ ਕਿ ਮੈਂ ਇਸ ਨਾਲ ਵਿਆਹ ਕਰਵਾ ਕੇ ਕਿਹੜਾ ਗਲਤ ਕੰਮ ਕਰ ਰਿਹਾ। ਠੀਕ ਹੈ, ਮੈਂ ਇਸ ਨੂੰ ਪਿਆਰ ਕਰਦਾ ਹਾਂ, ਪਰ ਇਸ ਦਾ ਮਤਲਬ ਇਹ ਨਹੀਂ ਕਿ ਸੱਚਾਈ ਨਾ ਪਤਾ ਕਰਾਂ। ਫਿਰ ਮੈਨੂੰ ਪਤਾ ਲੱਗਾ ਕਿ ਇਹ ਆਪਣਾ ਘਰ, ਪਤੀ ਅਤੇ ਬੱਚਿਆਂ ਨੂੰ ਛੱਡ ਕੇ ਗਲਤ ਕੰਮ ਕਰਕੇ ਟਾਇਮ ਪਾਸ ਕਰ ਰਹੀ ਹੈ। ਮੈਂ ਇਸ ਦੇ ਪਤੀ ਦਰਸ਼ਨ ਕੁਮਾਰ ਨੂੰ ਵੀ ਮਿਲਿਆ ਅਤੇ ਉਸਨੂੰ ਸਾਰੀ ਕਹਾਣੀ ਦੱਸੀ, ਤਾਂ ਉਹ ਕਹਿਣ ਲੱਗਾ ਕਿ ਮੇਰੀ ਤਾਂ ਉਹ ਕਹਿਣ ਲੱਗਾ ਕਿ ਮੇਰਾ ਬਬਲੀ ਨਾਲ ਕੋਈ ਸੰਬੰਧ ਨਹੀਂ, ਆਪਣੀ ਮਰਜ਼ੀ ਨਾਲ ਜਿੱਥੇ ਮਰਜ਼ੀ ਆਵੇ ਜਾਵੇ। ਮੈਂ ਤਾਂ ਬੱਚਿਆਂ ਕਰਕੇ ਚੁੱਪ ਹਾਂ। ਮੈਂ ਬੱਚਿਆਂ ਨੂੰ ਔਖੇ ਸੌਖੇ ਪਾਲ ਲਵਾਂਗਾ।